ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਪਾਪਕਨ ਤੇ ਸਮੋਸੇ। ਆਪਾਂ ਬਣੇ ਬਣਾਏ ਲਏ ਹੋਏ ਆ। ਇਹਨਾਂ ਨੂੰ ਆਪਾਂ ਲਿਫਾਫੇ ਚੋਂ ਕੱਢ ਕੇ ਜਿੰਨੇ ਵੀ ਆਪਾਂ ਖਾਣੇ ਆ, ਬੱਚਿਆਂ ਲਈ ਬਣਾਉਣੇ ਆ, ਸਿਰਫ ਓਨੇ ਲੈਣੇ ਆ ਤੇ ਉਹਨਾਂ ਨੂੰ ਤੇਲ ਦੇ ਵਿੱਚ ਜਿਹੜਾ ਆਪਾਂ ਪਾ ਲੈਣਾ ਹੈਗਾ। ਆਪਾਂ ਕੌਲੀ ਦੇ ਵਿੱਚ ਕੱਢ ਲਏ, ਸਿਰਫ ਆਪਾਂ ਹਜੇ ਇੰਨੇ ਫਰਾਈ ਕਰਨੇ ਆ, ਜਿਨ੍ਹਾਂ ਨੂੰ ਆਪਾਂ ਕੜਾਹੀ ਦੇ ਵਿੱਚ ਸੁੱਟ ਦੇਣਾ ਤੇਲ ਦੇ ਵਿੱਚ। ਥੋੜ੍ਹੇ ਕਰਕੇ ਤੇਲ ਦੇ ਵਿੱਚ ਸੁੱਟਾਂਗੇ ਤੇ ਇਹਨਾਂ ਨੇ ਇੰਨੇ ਤੇਲ ਵਿੱਚ ਹੀ ਫੁੱਲ ਜਾਣਾ ਹੈਗਾ। ਤੇ ਜਿਹੜੇ ਇਸ ਤਰ੍ਹਾਂ ਫੁੱਲਣੇ ਸ਼ੁਰੂ ਹੋ ਗਏ ਆ। ਇਹ ਨਾ ਆਪਾਂ ਲੈ ਤਾਂ ਲੈਂਦੇ ਹਾਂ ਜਿਹੜੇ ਰੇਹੜੀ ਤੇ ਬਣੇ ਹੁੰਦੇ ਆ, ਬਣੇ ਬਣਾਏ ਲੈ ਲੈਂਦੇ ਆ, ਬਟ ਉਹਨਾਂ ਦੇ ਉੱਪਰ ਨਾ ਮੱਖੀਆਂ ਬੈਠ ਜਾਂਦੀਆਂ, ਉਹ ਦੇਖਦੇ ਆ ਆਪਾਂ ਨੰਗੇ ਹੀ ਪਏ ਹੁੰਦੇ ਆ। ਇਸ ਲਈ ਤੁਸੀਂ ਨਾ ਆਪਾਂ ਘਰ ਵਿੱਚ ਹੀ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਨਾਲੇ ਆਪਾਂ ਸ਼ੁੱਧ ਤੇਲ 'ਚ ਬਣਾਉਂਦੇ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਦਾ ਤੇਲ ਯੂਜ ਕਰਦੇ ਆ, ਕਈ ਵਾਰੀ ਜ਼ਿਆਦਾ ਟਾਈਮ ਦਾ ਪਿਆ ਤੇਲ ਵੀ ਯੂਜ ਕਰ ਲੈਂਦੇ ਉਹ। ਇਸ ਲਈ ਜਿੰਨਾ ਹੋ ਸਕੇ ਇਹਨਾਂ ਨੂੰ ਘਰ ਵਿੱਚ ਹੀ ਤਿਆਰ ਕਰਕੇ ਦਿੱਤਾ ਜਾਵੇ, ਨਾਲੇ ਖਾ ਕੇ ਬੱਚੇ ਖੁਸ਼ ਬਹੁਤ ਹੋ ਜਾਂਦੇ ਆ। ਜਿੰਨਾ ਹੋ ਸਕੇ ਨਾ ਆਪਾਂ ਤੇਲ ਥੋੜ੍ਹਾ ਹੀ ਲੈਣਾ, ਜ਼ਿਆਦਾ ਤੇਲ ਵਿੱਚ ਰੋਸਟ ਹੋ ਜਾਂਦੇ ਫਿਰ। ਸਿਰਫ ਇਹ ਆਪਾਂ ਫੁਲਾਉਣੇ ਹੁੰਦੇ, ਇਸ ਲਈ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਫੁਲਾਏ ਜਾਣ। ਇਹ ਨਾ ਬੱਚਿਆਂ ਨੂੰ ਕੁਰਕੁਰੇ ਲੈ ਕੇ ਦੇਣ ਨਾਲੋਂ ਚੰਗਾ ਹੈ ਵੀ ਘਰ ਵਿੱਚ ਹੀ ਬਣਾ ਕੇ ਦਿੱਤੇ ਜਾਣ। ਤੇ ਇਹ ਆਪਾਂ ਬੱਚਿਆਂ ਨੂੰ ਟਿਫਨ ਵਿੱਚ ਵੀ ਪੈਕ ਕਰਕੇ ਦੇ ਸਕਦੇ ਹਾਂ, ਲੰਚ ਬਾਕਸ ਵਿੱਚ, ਜਿਸ ਦੇ ਨਾਲ ਆਪਣੀ ਸਿਹਤ 'ਤੇ ਵੀ ਕੋਈ ਖਰਾਬੀ ਨਹੀਂ ਹੁੰਦੀ ਗੀ। ਹਾਂਜੀ, ਜੇ ਤੁਹਾਨੂੰ ਸਾਡਾ ਤਰੀਕਾ ਚੰਗਾ ਲੱਗਾ ਤਾਂ ਸ਼ੇਅਰ comment ਜ਼ਰੂਰ ਕਰਨਾ ਤੇ ਦੱਸਣਾ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। Thank you.